ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਦੋਸਤੋ। ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਵੀਰ ਨੇ ਜਿਹੜੇ, ਉਹਨਾਂ ਵਾਸਤੇ ਬਹੁਤ ਖਾਸ ਵੀਡੀਓ ਹੈ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆ ਰਹੇ ਹਾਂ ਲੰਡਾ ਨੀਲੀ ਰਾਵੀ ਦਾ, ਜਿਹੜਾ ਕਿ ਬਹੁਤ ਪੁਰਾਣਾ ਤੇ ਫੇਮਸ ਬੁੱਲ ਹੈ ਦੋਸਤੋ, ਪ੍ਰੋਜਨੀ ਟੈਸਟਡ ਬੁੱਲ ਹੈ, ਜਿਹਦੇ ਬੱਚੇ ਵੀ ਦੁੱਧ ਤੇ ਆ ਚੁੱਕੇ ਨੇ। ਇਹ ਝੋਟਾ ਅੱਜ ਕੱਲ੍ਹ ਦੋਸਤੋ ਪੁਰਾਣਾ ਲੰਗਿਆਣਾ ਪਿੰਡ ਮੋਗੇ ਦੇ ਨੇੜੇ ਰਹਿ ਜਾਂਦਾ ਦੋਸਤੋ, ਉੱਥੇ ਹੈ ਬਾਈ ਕੋਲ, ਸੁਖਦੀਪ ਕੋਲੇ। ਤੇ ਆਪਾਂ ਵੀਡੀਓ ਬਣਾਉਣ ਪਹੁੰਚੇ ਹੋਏ ਸੀ ਤੇ ਅੱਜ ਉੱਥੇ ਬਾਈ ਹੁਰੀ ਵੀ ਆ ਰਹੇ ਨੇ, ਮਨੀ ਬਾਈ ਹੁਰੀ ਨੇ, ਜਿਨ੍ਹਾਂ ਕੋਲੋਂ ਦੋਸਤੋ ਮਾਲੜੀ ਤੋਂ ਨਕੋਦਰ ਏਰੀਏ 'ਚੋਂ ਇਹ ਝੋਟਾ ਆਇਆ ਹੋਇਆ, ਜਿਨ੍ਹਾਂ ਕੋਲੇ ਤਕਰੀਬਨ ਤਕਰੀਬਨ ਆਪਦੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਬਿਤਾਇਆ ਇਹਨੇ। ਤੇ ਬਾਕੀ ਬਾਈ ਹੋਰਾਂ ਨਾਲ ਗੱਲਬਾਤ ਕਰਵਾ ਦੂੰਗਾ। ਇੱਕ ਵਾਰੀ ਝੋਟੇ ਦੇ ਬੋਡੀ ਵਗੈਰਾ ਦਿਖਾ ਦਿੰਨਾ, ਮੂੰਹ ਮੱਥਾ ਦਿਖਾ ਦਿੰਨਾ ਤੇ ਟੈਸਟੀਕਲ ਦਿਖਾਊਂਗਾ ਦੋਸਤੋ। ਟੈਸਟੀਕਲ ਨੇ ਜਿਹੜੇ ਮੇਨ ਹੁੰਦੇ ਨੇ, ਕਿਉਂਕਿ ਇਹਨਾਂ ਦੇ ਨਾਲ ਹੀ ਜਿਹੜੀਆਂ ਇਹਦੀਆਂ ਬੱਚੇ ਆਉਣੇ ਨੇ ਅੱਗੇ, ਉਹਨਾਂ ਨੇ ਲੇਵੇ ਦੀ ਬਣਤਰ ਬਣਨੀ ਹੈ। ਇੱਕ ਵਾਰੀ ਦਿਖਾ ਦਿੰਦਾ ਮੈਂ ਤੁਹਾਨੂੰ ਨੇੜੇ ਤੋਂ, ਬਾਕੀ ਫਿਰ ਖੋਲ ਕੇ ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਅਗਲੀ ਗੱਲਬਾਤ ਮੈਂ ਸੁਖਦੀਪ ਬਾਈ ਨਾਲ ਕਰਾਉਂਗਾ। ਆਹ ਟੈਸਟੀਕਲ ਦੇਖ ਸਕਦੇ ਹੋ ਦੋਸਤੋ। ਤਕਰੀਬਨ ਜਿੰਨੀਆਂ ਕੁ ਵੀਡੀਓ ਅੱਜ ਤੱਕ ਆਪਣੇ ਚੈਨਲ ਤੇ ਪਈਆਂ ਜਾਂ ਮੈਂ ਬਣਾਈਆਂ ਜਾਂ ਮੈਂ ਅੱਜ ਤੱਕ ਜਿੰਨੇ ਕੁ ਬੁੱਲ ਦੇਖੇ ਨੇ, ਮਤਲਬ ਇੰਨੇ ਵੱਡੇ ਸਾਈਜ਼ ਦੇ ਟੈਸਟੀਕਲ ਮੈਂ ਤਾਂ ਦੋਸਤੋ ਕਿਸੇ ਬੁੱਲ ਦੇ ਦੇਖੇ ਨਹੀਂ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਸਾਰਿਆਂ ਨੇ ਵੀ ਕਿੱਦਾਂ ਦਾ ਲੱਗਿਆ ਬੁੱਲ ਤੁਹਾਨੂੰ। ਇੱਕ ਵਾਰੀ ਬੋਡੀ ਕਰੈਕਟਰ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਅਗਲੀ ਲੱਤ ਬਿਲਕੁਲ ਛੋਟੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਦੋਸਤੋ। ਪੂਰੀ ਪੂਰੀ ਪ੍ਰੋਪਰ ਮਾਰਕਿੰਗ ਹੈ ਪੈਰਾਂ ਤੇ ਵੀ। ਤੇ ਇਧਰੋਂ ਅੱਖ ਵੀ ਦਿਖਾ ਦੇਣਾ, ਬਹੁਤ ਸੋਹਣੀ ਅੱਖ ਹੈ। ਅੱਖ ਦੇਖ ਸਕਦੇ ਹੋ ਦੋਸਤੋ, ਲੰਡਾ ਨੀਲੀ ਰਾਵੀ ਦਾ ਬੁੱਲ ਹੈ। ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਦੇ ਨੇ, ਦੇਖਣ ਸਾਰ ਸਮਝ ਗਏ ਹੋਣਗੇ। ਤੇ ਸਭ ਤੋਂ ਮੇਨ ਗੱਲ ਹੈ ਦੋਸਤੋ ਜਿਹੜੀ, ਸੁਭਾਅ ਦਾ ਬਹੁਤ ਨਿੱਘਾ ਹੈ, ਠੰਡਾ ਸੁਭਾਅ ਦਾ ਬੁੱਲ ਬਿਲਕੁਲ। ਕੋਈ ਨੱਥ ਵਗੈਰਾ, ਕੋਈ ਮੂਹਰਾ ਵਗੈਰਾ ਨਹੀਂ ਬਾਈ ਨੇ ਪਾਇਆ। ਨਾਰਮਲੀ ਜਿਵੇਂ ਆਪਣੇ ਮੱਝਾਂ ਹੁੰਦੀਆਂ ਘਰ, ਉਦਾਂ ਹੀ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ। ਤੇ ਇੱਕ ਵਾਰੀ ਤੁਸੀਂ ਇੱਧਰ ਤੋਂ ਦੇਖ ਲਓ ਦੋਸਤੋ, ਆਹ ਨਾੜਾਂ ਦੇਖ ਸਕਦੇ ਹੋ, ਪੁੱਠਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੌੜਾਈ ਹੈ। ਇੱਧਰ ਤੋਂ ਅੱਖ ਦਿਖਾ ਦੇਣਾ ਤੇ ਸਿੰਗ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗ ਨੇ। ਤੇ ਨਵੇਂ ਵੀਰ ਉਮਰ ਦਾ ਅੰਦਾਜ਼ਾ ਲਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੀ ਕੁ ਲੱਗਦੀ ਏ। ਤੇ ਬਾਕੀ ਅਗਲੀ ਗੱਲਬਾਤ ਮੈਂ ਤੁਹਾਡੀ ਸੁਖਦੀਪ ਬਾਈ ਨਾਲ ਕਰਾਊਂਗਾ ਤੇ ਸਾਰੀ ਡਿਟੇਲ ਤੇ ਸਾਰੀ ਜਾਣਕਾਰੀ ਇਹਦੀ ਸੁਖਦੀਪ ਬਾਈ ਤੋਂ ਪੁੱਛਾਂਗੇ। ਤੇ ਨੰਬਰ ਵੀ ਬਾਈ ਹੁਣਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ ਦੋਸਤੋ। ਜਿਸ ਵੀਰ ਨੂੰ ਸੀਮਨ ਚਾਹੀਦਾ ਹੋਊਗਾ ਇਹਦਾ, ਤਾਂ ਬਾਈ ਨਾਲ ਫੋਨ ਤੇ ਕਨੈਕਟ ਕਰਕੇ ਸੀਮਨ ਵੀ ਲੈ ਸਕਦੇ ਹੋ। ਤੇ ਬਾਕੀ ਆਪਣੇ ਏਰੀਏ ਦੇ ਵਿੱਚ ਦੋਸਤੋ, ਸੁਨਾਮ ਸੰਗਰੂਰ ਦੇ ਨੇੜੇ ਇਹਦਾ ਸੀਮਨ ਸਿਰਫ ਇੱਕ ਬੰਦੇ ਕੋਲ ਹੀ ਹੈ, ਜਿਹੜਾ ਆਪਣੇ ਦੌਲੇਵਾਲ ਤੋਂ ਮੁੰਡਾ ਵੀਰ ਅੰਮ੍ਰਿਤ ਸਿੱਧੂ, ਉਹਨਾਂ ਕੋਲ ਇਹਦਾ ਓਰੀਜਨਲ ਸੀਮਨ ਮਿਲੂਗਾ ਦੋਸਤੋ। ਹੋਰ ਇੱਧਰ ਆਪਣੇ ਏਰੀਏ 'ਚ ਫਿਲਹਾਲ ਇਹਦਾ ਸੀਮਨ ਕਿਸੇ ਕੋਲ ਨਹੀਂ ਹੈਗਾ। ਤੇ ਬਾਕੀ ਆਜੋ, ਅਗਲੀ ਗੱਲਬਾਤ ਤੁਹਾਡੀ ਕਰਾਉਣੇ ਆ ਬਾਈ ਸੁਖਦੀਪ ਨਾਲ।
ਆਜੋ ਦੋਸਤੋ, ਸੁਖਦੀਪ ਬਾਈ ਨਾਲ ਗੱਲ ਕਰਾਉਣੇ ਤੇ ਨਾਲ ਮਨੀ ਬਾਈ ਹੋਰੀ ਆਏ ਹੋਏ ਨੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨੀ ਕੁ ਦੇਰ ਤੋਂ ਆਪਣੇ ਕੋਲੇ ਬੁੱਲ ਇਹ?
ਆਪਣੇ ਕੋਲੇ ਜੀ ਇਹ ਹੈਗੇ 2 ਕੁ ਸਾਲ ਹੋ ਗਏ।
ਠੀਕ ਹੈ ਜੀ।
ਉਦੋਂ ਪਹਿਲਾਂ ਭਰਾ ਵੱਡੇ ਆਪਣੇ ਹਨਾ ਮਾਲੜੀ ਤੋਂ, ਤੇ ਇਹਨਾਂ ਕੋਲੇ ਰਿਹਾ ਉੱਥੇ, ਮੇਰੇ ਹਿਸਾਬ ਨਾਲ ਕਿੰਨਾ ਟਾਈਮ ਰਿਹਾ ਉੱਥੇ?
ਅੱਛਾ ਜੀ।
ਸਾਡੇ ਕੋਲ ਕੁਛ ਰਿਹਾ ਹੀ ਆ ਕੋਈ 14-15 ਸਾਲ ਦੇ ਗੇੜ 'ਚ ਹੋਣਾ
14-15 ਸਾਲ।
ਅੱਛਾ ਬਾਈ ਜੀ, 14-15 ਸਾਲ ਰਿਹਾ ਆਪਣੇ ਕੋਲ ਬੁੱਲ ਇਹ।
ਇੰਨਾ ਕੁ ਹੋ ਗਿਆ। ਹਾਂਜੀ, ਬਿਲਕੁਲ।
ਫਿਰ ਤਾਂ ਇਹਦੀਆਂ ਕੱਟੀਆਂ ਵੀ ਦੁੱਧ ਤੇ ਆ ਗਈਆਂ ਹੋਣਗੀਆਂ ਆਪਣੇ ਕੋਲ।
ਬਿਲਕੁਲ ਬਿਲਕੁਲ ਹੈਗੀਆਂ ਜੀ।
ਕਿੰਨੇ ਕੁ ਦੁੱਧ ਤੇ ਚੱਲੀਆਂ ਬਾਈ?
ਦੇਖੋ, ਸਟਾਰਟਿੰਗ ਤੇ ਇਹ ਪਹਿਲਾਂ ਵੈਸੇ ਸਾਡੇ ਘਰੇ ਰਿਹਾ, ਸਾਡੇ ਉੱਧਰ ਨੀਲੀ ਦਾ ਵੈਸੇ ਰੁਝਾਨ ਘੱਟ ਆ, ਤਾਂ ਮੱਝਾਂ ਘੱਟ ਪਈਆਂ ਸਾਡੀਆਂ, ਜਿੰਨੀਆਂ ਲਾਗੇ ਬੰਨੇ ਜਾਂ ਸਾਡੇ ਸੱਜੇ ਖੱਬੇ ਜਿਹੜੀਆਂ ਲੱਗੀਆਂ ਉਹੀ ਆ, ਅਤੇ ਉਹ 13-14 ਤੋਂ ਸਟਾਰਟ ਹੁੰਦੀਆਂ ਜੀ ਝੋਟੀਆਂ ਇਹਦੀਆਂ।
ਅੱਛਾ ਜੀ।
ਹਾਂ ਹਾਂ,
13-14 ਕਿਲੋ ਤੋਂ ਭਲੂਣ ਝੋਟੀਆਂ ਕਹਿ ਲਈਏ ਆਪਾਂ, ਦੋ ਦੰਦ ਦੇ ਵਿੱਚ ਹੀ ਸੂ ਪੈਂਦੀਆਂ ਨੇ ਜੀ।
ਬਿਲਕੁਲ ਬਿਲਕੁਲ।
ਦੋ ਦੰਦ ਦੇ ਵਿੱਚ 13-14 ਕਿਲੋ ਤੋਂ ਸਟਾਰਟ ਹੁੰਦੀਆਂ ਨੇ।
ਹਾਂਜੀ ਹਾਂਜੀ।
ਏਜ ਕਿੰਨੀ ਕੁ ਹੋ ਗਈ ਬਾਈ ਇਸ ਟਾਈਮ ਇਹਦੀ?
ਇਹਦੀ ਭਾਜੀ ਅੰਦਾਜ਼ਨ ਇੱਦਾਂ ਵੀ 4, 4.5 ਸਾਲ ਦਾ ਸੀ ਇਹ ਜਦੋਂ ਅਸੀਂ ਖਰੀਦਿਆ ਜੀ ਇਹਨੂੰ, ਅਤੇ ਉਹ ਤੋਂ ਬਾਅਦ ਬਾਕੀ ਸਾਡੇ ਕੋਲ ਰਿਹਾ ਕੋਈ 20-21 ਸਾਲ ਤਕਰੀਬਨ ਉਹ ਹੈਗੀ ਇਹਦੀ ਏਜ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਬਾਕੀ ਕਿਹੜੀ ਲਾਈਨ ਚੋਂ ਆ ਗਿਆ ਬਾਈ ਇਹ?
ਇਹ ਬਸਤੀ ਸੰਨੂਆ ਲੈਣ ਤੇ ਆਪਣੇ ਸਰਦਾਰ ਰਵਿੰਦਰ ਸਿੰਘ ਪੱਪੂ ਹੁਣ ਸੰਧੂ ਹੁਣਾਂ ਵਾਲਾ ਜਿਹੜਾ ਮਾਲੀ ਸੂਰਜ ਸੀ, ਉਹ ਇਹਦਾ ਬਾਪ ਆ ਜੀ।
ਹਾਂਜੀ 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 ਹਾਂਜੀ।
ਅਤੇ ਬਸਤੀ ਸੰਨੂ ਵਾਲੀ ਕੋਲ ਇਹਦੀ ਮਾਂ ਸੀ, ਉਹ ਵੀ ਦੇਖੀ ਅਸੀਂ, ਬਹੁਤ ਚੰਗੀ ਮੱਝ ਸੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਪੱਪੂ ਅੰਕਲ ਹੋਰਾਂ ਕੋਲੇ ਸੂਰਜ ਬੁੱਲ ਦੀ ਆ ਜੀ, ਸੂਰਜ ਬੁੱਲ ਦਾ ਬੱਚਾ ਇਹ।
ਸੂਰਜ ਬੁੱਲ ਦਾ, ਸੂਰਜ ਬੁੱਲ ਦਾ ਬੱਚਾ।
ਹਾਂਜੀ ਹਾਂਜੀ।
ਜਿਹੜਾ ਸੁਖਦੀਪ ਕੰਡੇ ਵਾਲਾ ਬੁੱਲ ਆਪਣਾ ਦੂਸਰਾ, ਉਹ ਵੀ ਇਹਦਾ ਬੱਚਾ ਹੈ?
ਹਾਂਜੀ, ਉਹ ਅੱਗੇ ਇਹਦਾ ਬੱਚਾ ਜੀ।
ਉਹ ਇਹਦਾ ਬੱਚਾ ਹੈ।
ਤੇ ਜਿਹੜਾ ਆਪਾਂ ਸਟਾਰ ਵੇਖ ਕੇ ਆਂਦਾ ਉੱਥੇ, ਉਹ ਯਾਨੀ ਕਿ ਉਹਦਾ ਕੰਡੇ ਵਾਲੇ ਦਾ ਅੱਗੇ।
ਹਾਂਜੀ। ਉਹ ਕੰਡੇ ਵਾਲੇ ਦਾ ਬੱਚਾ।
ਹਾਂਜੀ ਹਾਂਜੀ ਹਾਂਜੀ।
ਪੂਰੀ ਮਜ਼ਬੂਤ ਲਾਈਨ ਆ ਗਈ ਜੀ ਆਪਾਂ ਗੱਲ ਕਰੀਏ ਮਤਲਬ ਸਟਾਰ ਤੱਕ ਤਿੰਨ ਪੀੜ੍ਹੀਆਂ ਦੀ ਮਜ਼ਬੂਤ ਲਾਈਨ ਆ ਗਈ ਵੀ ਬਿਊਟੀ ਪਲੱਸ ਤੇ ਮਿਲਕ ਪਲੱਸ ਦੀ ਆ ਗਈ।
ਹਾਂਜੀ ਹਾਂਜੀ। ਹਾਂਜੀ। ਹੁਣ ਜਿਵੇਂ ਇਹ ਹੋ ਗਿਆ ਸਾਨ ਤੇ ਕੰਡੇ ਵਾਲਾ ਜਾਂ ਸਟਾਰ ਆ, ਇਹਨਾਂ ਤਿੰਨਾਂ ਦੀਆਂ ਤਾਂ ਝੋਟੀਆਂ ਵੀ ਦੁੱਧ ਤੇ ਚੱਲੀ ਜਾਂਦੀਆਂ।
ਹਾਂਜੀ। ਠੀਕ ਹੈ ਜੀ।
ਤੇ ਗਾਂਹ ਜਿਵੇਂ ਆਪਾਂ ਕਹਿ ਲਈਏ ਝੋਟੇ ਜਾਂ ਬਾਵਰ 2 ਹੋ ਗਿਆ ਜਾਂ ਅਲਬਖਸ਼ ਹੋ ਗਿਆ, ਸਟਾਰ ਹੋ ਗਿਆ ਹਨਾ, ਇੱਕ ਉਹ ਜਿਹੜਾ ਦੂਜਾ ਆਪਣਾ ਪਿੰਦੀ ਕੋਲੇ ਆ ਤਰਨਾਟ, ਹੋਰ ਵੀ ਕਈ ਸਾਨ ਆ ਵੀ ਜਿਹੜੇ ਅੱਗੇ ਇਹਦੀ ਬਲੱਡ ਲਾਈਨ ਆ।
ਹਾਂ ਹਾਂਜੀ। ਤਰਨਾਟ। ਅੱਛਾ, ਇਹਦੀ ਸਾਰੇ ਮਤਲਬ ਜੇ ਆਪਾਂ ਗੱਲ ਕਰੀਏ ਇਹਨਾਂ ਦਾ ਬੈਕਗ੍ਰਾਉਂਡ ਸੁੰਨਮ ਵਾਲੀ ਬਸਤੀ ਚੋਂ ਆ ਗਿਆ ਵੀ ਪਾਕਿਸਤਾਨੀ ਬਲੱਡ ਨਾਲ ਥੋੜਾ ਮੈਚ ਹੁੰਦੇ ਆ ਗਏ ਇਹ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ।
ਵੀ ਉਧਰ ਤੋਂ ਜਿਹੜਾ ਪਾਕਿਸਤਾਨ ਤੋਂ ਮਾਲ ਉਹਨਾਂ ਕੋਲ ਆਇਆ ਬਾਰਡਰ ਏਰੀਏ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ।
ਬਾਈ ਜੀ, ਸੀਮਨ ਇਹਦਾ ਅਵੇਲੇਬਲ ਹੈ ਹੁਣ ਆਪਣੇ ਕੋਲ?
ਇਹਦਾ ਹਾਂਜੀ ਹੈਗਾ ਜੀ।
ਅੱਛਾ, ਇਹਦਾ ਪਰ ਸਟਰਾ ਦਾ ਕੀ ਰੇਟ ਰੱਖਿਆ ਆਪਾਂ?
ਇਹਦਾ ਪਹਿਲਾਂ ਤਾਂ 500 ਦਿੱਤਾ ਸੀ, ਉਹ ਤੋਂ ਬਾਅਦ 400 ਨੂੰ ਸੇਲ ਕੀਤਾ ਜਿੰਨਾ ਕੁ ਵੀ ਕੀਤਾ।
ਅੱਛਾ, 400 ਰੁਪਏ ਨੂੰ।
ਤੇ ਉਹਦਾ ਚੱਕਰ ਇਹ ਆ ਵੀ ਇਹਦਾ ਥੋੜ੍ਹਾ ਜਿਹਾ ਖਰਚਾ ਸਾਨੂੰ ਵੱਧ ਪਿਆ ਵੀ ਸੀਮਨ ਦਿੰਦਾ ਨਹੀਂ ਸੀਗਾ ਪਹਿਲਾਂ, ਉੱਥੇ ਲਿਜਾਣਾ ਲੈ ਆਉਣਾ, ਫਿਰ ਘਰੋਂ ਝੋਟੀ ਖਰੀਦੀ ਹੈ ਨਾ, ਨਾਲ ਝੋਟੀ ਲੈ ਕੇ ਜਾਂਦੇ ਰਹੇ, ਫਿਰ ਉੱਥੇ ਜਾ ਕੇ ਸੀਮਨ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਮਤਲਬ ਪਹਿਲਾਂ ਬਾਈ ਹੁਰੀ ਮੱਝਾਂ ਦੇ ਛੱਡਦੇ ਰਹੇ ਹੋਣਗੇ ਮੇਰਾ ਖਿਆਲ ਹੈ।
ਹਾਂ, ਉੱਥੇ ਮਾਲ 'ਚ ਹੀ ਰਿਹਾ ਬਾਈ ਵਰਗਿਆਂ ਕੋਲ ਖੁੱਲ੍ਹਾ ਹੀ,
ਮੱਝਾਂ ਦੇ ਚੱਲਦਾ
ਅੱਛਾ।
ਨਾ ਇਹਦੇ ਕੋਈ ਸ਼ੁਰੂ ਤੋਂ ਨੱਥ ਨਾ ਰੱਸਾ ਕੁਛ ਨਹੀਂ ਪਾਇਆ ਇਹਦੇ ਸ਼ੁਰੂ।
ਠੀਕ ਹੈ ਜੀ। ਬਾਕੀ ਹੁਣ ਸੀਮਨ ਵਧੀਆ ਤਰੀਕੇ ਨਾਲ ਦੇ ਰਿਹਾ।
ਹੁਣ ਵੀ ਹੀਟ ਵਾਲੀ ਮੱਝ ਤੇ, ਬਿਨਾਂ ਹੀਟ ਤੋਂ ਨਾ ਮੱਝ ਦੇ ਮਗਰ ਲੱਗੇ, ਨਾ ਮੱਝ ਕ੍ਰੋਸ ਕਰੇ,
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਸੀਮਨ ਦੇਣਾ ਨਾ ਡੰਮੀ ਤੇ ਟੱਪੇ, ਮੱਝ ਪ੍ਰੋਪਰ ਹੀਟ ਵਾਲੀ ਹੋਊਗੀ, ਸਟੈਂਡਿੰਗ ਹੀਟ ਹੋਊਗੀ, ਫੇਰ ਜੰਪ ਦੇਣਾ, ਨਹੀਂ ਤਾਂ।
ਠੀਕ ਹੈ ਜੀ। ਅੱਛਾ ਜੀ। ਬਾਈ ਜੀ, ਹੁਣ ਹੈ ਸੀਮਨ ਅਵੇਲੇਬਲ ਆਪਣੇ ਕੋਲ ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ?
ਹਾਂਜੀ, ਹੈਗਾ ਜੀ, ਹੈਗਾ। ਹਾਂਜੀ।
ਅੱਛਾ, 400 ਰੁਪਏ ਪਰ ਸਟਰਾ। ਅਗਰ ਕੋਈ ਡਾਕਟਰ ਵਗੈਰਾ ਦਾ ਇਕੱਠਾ ਲੈਂਦਾ ਤਾਂ ਉਹਦਾ ਰੇਟ ਅਲੱਗ ਹੋ ਜਾਊਗਾ ਜੀ।
ਉਹ ਤਾਂ ਚਲੋ ਕੋਈ ਮਾੜਾ ਮੋਟਾ ਕੋਈ।
ਹਾਂਜੀ, ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਜੀ 98556 75254 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ।
98556 75254 ਜੀ।
ਹਾਂਜੀ ਬਾਈ ਜੀ, ਇਹ ਆਪਣਾ ਸੰਗਰੂਰ ਏਰੀਏ 'ਚ ਹੈਗਾ ਸੀਮਨ ਆਪਣਾ?
ਉਹ ਆਪਣੇ ਮੁੰਡੇ ਬਾਈ ਦੂਜਾ ਆਪਣਾ ਅਮਰਤ ਕੋਲੇ ਆ ਜੀ, ਦੌਲੇਵਾਲ ਕੋਲੇ, ਹਾਂਜੀ, ਸੁਨਾਮ ਕੋਲੇ।
ਅੰਮ੍ਰਿਤ ਦੌਲੇਵਾਲ ਸੁਨਾਮ ਦੇ ਨੇੜੇ ਜੀ। ਆਪਣਾ ਇੱਕੋ ਹੀ ਬੰਦਾ ਉਧਰ ਏਰੀਏ ਦੇ ਵਿੱਚ?
ਹਾਂਜੀ, ਉਹ ਵੀ ਸੱਜਣ ਬੇਲੀ ਆਪਣਾ ਆਉਂਦਾ ਜਾਂਦਾ ਰਹਿੰਦਾ ਇੱਥੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਆਪਣੇ ਏਰੀਏ ਦੇ ਵਿੱਚ ਦੌਲੇਵਾਲ ਹੈ ਪਿੰਡ, ਬਾਈ ਅੰਮ੍ਰਿਤ ਕੋਲੇ ਆ ਸੀਮਨ। ਬਾਕੀ ਬਾਈ ਕਹਿੰਦਾ ਹੋਰ ਕਿਤੋਂ ਨਾ ਲੈਣ ਦੀ, ਉਧਰਲੇ ਏਰੀਏ ਦੇ ਵਿੱਚ ਕੋਸ਼ਿਸ਼ ਕਰਿਓ, ਕਿਉਂਕਿ ਓਰੀਜਨਲ ਸੀਮਨ ਆ ਜਿਹੜਾ ਉਹ ਅੰਮ੍ਰਿਤ ਬਾਈ ਹੋਰਾਂ ਕੋਲੇ ਮਿਲੂਗਾ। ਤੇ ਬਾਈ ਹੋਰਾਂ ਦਾ ਨੰਬਰ ਮੈਂ ਲਾ ਦੂੰਗਾ ਸਕਰੀਨ ਤੇ, ਜਿਹਨੇ ਵੀ ਸੀਮਨ ਇਹਦਾ ਲੈਣਾ ਹੋਇਆ ਲੰਡੇ ਬੁੱਲ ਦਾ, ਬਾਈ ਹੋਰਾਂ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਦੋਸਤੋ। ਬਾਕੀ ਮਣੀ ਬਾਈ ਹੋਰਾਂ ਨੇ ਦੱਸਤਾ ਵੀ ਇਹਦੀਆਂ ਝੋਟੀਆਂ 14 ਕਿਲੋ ਤੋਂ ਸਟਾਰਟਿੰਗ ਕਰਦੀਆਂ ਨੇਗੀਆਂ ਤੇ ਪੂਰੀ ਵਧੀਆ ਲਾਈਨ ਚੋਂ ਆ ਗਿਆ ਦੋਸਤੋ, ਸੁੰਨ ਵਾਲੀ ਬਸਤੀ ਚੋਂ ਆ ਗਿਆ। ਬਾਈ ਖੋਲ ਕੇ ਤੋਰੀ ਇੱਕ ਵਾਰੀ ਬੁੱਲ ਨੂੰ, ਇੱਕ ਵਾਰੀ ਤੋਰ ਕੇ ਦਿਖਾ ਦੇਣਾ ਦੋਸਤੋ। ਏਜ ਦੇ ਹਿਸਾਬ ਨਾਲ ਬਿਨਾਂ ਦੱਸੇ ਕੋਈ ਬੰਦਾ ਏਜ ਦਾ ਇਹਦਾ ਗੈਸ ਨਹੀਂ ਕਰ ਸਕਦਾ ਦੋਸਤੋ, ਕਿਉਂਕਿ ਬਾਡੀ ਬਹੁਤ ਵੱਡੀ ਹੈ ਬੁੱਲ ਦੀ। ਇੱਕ ਵਾਰ ਇੱਧਰ ਤੋਂ ਟੈਸਟੀਕਲ ਦਿਖਾ ਦੇਣਾ ਫਿਰ ਤੋਂ, ਬਹੁਤ ਵੱਡੇ ਟੈਸਟੀਕਲ ਨੇ ਦੋਸਤੋ, ਜਿਨ੍ਹਾਂ ਨਾਲ ਹਵਾਨਾ ਝੋਟੀਆਂ ਦਾ ਬਹੁਤ ਖੁੱਲ੍ਹਾ ਆਉਂਦਾ ਤੇ ਵਧੀਆ ਮਿਲਕ ਲਾਈਨ ਦੀਆਂ ਝੋਟੀਆਂ ਮਿਲਕ ਪਲੱਸ ਬਿਊਟੀ ਦੀਆਂ ਆਉਂਦੀਆਂ ਨੇ। ਜਿਹੜੇ ਵੀ ਆਪਾਂ ਤਿੰਨੇ ਚਾਰੇ ਬੁੱਲ ਅੱਜ ਤੁਹਾਨੂੰ ਦਿਖਾਏ ਨੇ ਦੋਸਤੋ, ਕੰਡੇ ਵਾਲੇ ਤੋਂ ਲਾ ਕੇ, ਸਟਾਰ ਤੋਂ ਲਾ ਕੇ, ਬੱਲੂ 2 ਤੋਂ ਲਾ ਕੇ, ਤਕਰੀਬਨ ਸਾਰਿਆਂ ਦੇ ਬੱਚੇ ਇਹਨਾਂ ਦੇ ਦੁੱਧ 'ਤੇ ਆ ਚੁੱਕੇ ਨੇ ਤੇ ਸਾਰੇ ਮਿਲਕ ਪਲੱਸ ਬਿਊਟੀ 'ਚ ਦੋਹੇ ਚੀਜ਼ਾਂ ਦੇ ਵਿੱਚ ਆਉਂਦੇ ਨੇ ਦੋਸਤੋ।
ਇੱਥੇ ਖੜਾ, ਬਾਹਰ ਨਿਕਲਦਾ ਹੀ ਨਹੀਂ, ਖੜਾ ਹੀ ਨਹੀਂ।
ਬਾਕੀ ਸੁਭਾਅ ਦੇਖ ਸਕਦੇ ਹੋ ਦੋਸਤੋ, ਕਿੰਨਾ ਨਿੱਘਾ ਸੁਭਾਅ ਬੁੱਲ ਦਾ, ਬਿਲਕੁਲ ਠੰਡੇ ਸੁਭਾਅ ਦਾ ਹੈ। ਬਾਈ ਨੇ ਸੰਗਲ ਪਾਇਆ, ਮੱਝ ਵਾਂਗੂ ਆਰਾਮ ਨਾਲ ਹੀ ਲਿਜਾ ਕੇ ਬੰਨ੍ਹਤਾ, ਕੋਈ ਬਹੁਤੀ ਸ਼ਰਾਰਤ ਨਹੀਂ ਕਰਦਾ, ਕੋਈ ਨੱਥ ਵਗੈਰਾ ਨਹੀਂ ਬਾਈ ਹੋਰੀ ਲਾ ਕੇ ਰੱਖਦੇ। ਬਾਈ ਨੱਥ ਤਾਂ ਨਹੀਂ ਪਾਈ ਕਦੇ?
ਨਹੀਂ ਭਾਈ, ਨਾ ਸ਼ੁਰੂ ਤੋਂ ਹੀ ਹੈ ਨਹੀਂ ਉਹਦੇ।
ਅੱਛਾ ਬਾਈ, ਇਸ ਤਰ੍ਹਾਂ ਹੀ ਜਮੀ ਨਿੱਘਾ ਸੁਭਾਅ ਦਾ, ਮੱਝਾਂ ਦੇ ਨਾਲ ਹੀ ਖੜਾ ਰਹਿੰਦਾ ਬਾਈ।
ਹਾਂਜੀ, ਮੱਝਾਂ ਨਾਲ ਖੜਾ ਰਹਿੰਦਾ।
ਇੱਕ ਵਾਰ ਅੱਖ ਦੇਖ ਲਓ ਦੋਸਤੋ ਬੁੱਲ ਦੀ ਨੇੜ ਤੋਂ, ਬਹੁਤ ਸੋਹਣੀ ਅੱਖ ਦਾ ਹੈ ਤੇ ਸਿੰਗ ਬਿਲਕੁਲ ਕੁੰਡੇ ਨੇ, ਮੱਥੇ 'ਚ ਬੱਲ ਹੈ। ਤਕਰੀਬਨ ਤਕਰੀਬਨ ਸਾਰੀਆਂ ਨਿਸ਼ਾਨੀਆਂ ਦੋਸਤੋ ਕਵਰ ਕਰਦਾ ਹੈ।
ਇਹ ਵੀ ਕੱਢ ਦੇ।
ਨੀਲੀ ਰਾਵੀ ਦੀਆਂ, ਪਿਓਰ ਨੀਲੀ ਦਾ ਬੁੱਲ ਹੈ। ਬਾਕੀ ਜਿਹੜੇ ਵੀਰ ਨੂੰ ਸੀਮਨ ਦੀ ਜ਼ਰੂਰਤ ਹੋਊਗੀ ਦੋਸਤੋ, ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ ਤੇ ਜਿਹਨੂੰ ਸੁਨਾਮ ਸੰਗਰੂਰ ਏਰੀਏ 'ਚ ਸੀਮਨ ਚਾਹੀਦਾ ਹੋਇਆ, ਉਹ ਬਾਈ ਦਾ ਅੰਮ੍ਰਿਤ ਦਾ ਮੈਂ ਨੰਬਰ ਲਾ ਦੂੰਗਾ ਸਕਰੀਨ ਤੇ, ਦੌਲੇਵਾਲ ਵਾਲੇ ਦਾ।
ਕੱਲ ਮੈਂ 2 ਮਹੀਨੇ ਹੋਇਆ ਪੀਡੀਐਫ ਆ ਗਈ ਨਾ ਘਰੇ, ਬਹੁਤ ਵਧੀਆ ਲੱਗਿਆ ਜਾਂਦਾ ਸੀ ਹੋ ਗਿਆ, ਪਰ ਇੰਨਾ ਵੀ ਪਿੱਛੇ ਨੂੰ ਦੇਖਣਾ ਮੁਸ਼ਕਲ ਸੀ।
ਉਹ ਬਾਈ ਤੋਂ ਨੰਬਰ ਤੁਸੀਂ, ਉਹ ਬਾਈ ਦੇ ਨੰਬਰ 'ਤੇ ਦੋਸਤੋ ਗੱਲ ਕਰਕੇ ਤੁਸੀਂ ਸੀਮਨ ਲੈ ਸਕਦੇ ਹੋ। ਬਾਕੀ ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।
ਹੋ ਗਿਆ ਕੰਮ ਇੱਥੇ ਵੀ ਡਿੱਗ ਜਾਣਾ, ਉਮਰ ਵੀ ਬਹੁਤ ਆ।